ਦੇਖ ਰਹੇ ਮੇਰੇ ਸਾਰੇ ਸੱਜਣ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਿਕਰਮਜੀਤ ਸਿੰਘ ਹੈ। ਅੱਜ ਆਪਾਂ ਲੌਂਗੋਵਾਲ ਬੱਕਰਾ ਮੰਡੀ ਤੇ ਪਹੁੰਚਾਂਗੇ। ਉੱਥੇ ਇੱਕ ਬੱਕਰਾ ਦੇਖਿਆ ਬਾਈ ਜੀ। ਬੱਕਰੇ ਦੀ ਹਾਈਟ ਤੇ ਕੱਦ ਕਾਠ ਦੇਖੋ ਬਾਈ ਜੀ ਤੁਸੀਂ, ਕੰਨ ਕੁੰਨ ਦੇਖੋ, ਪੂਰੀ ਨਸਲ, ਪੂਰੀ ਘੈਂਟ ਚੋਟੀ ਦੀ ਗੱਲਬਾਤ ਆ ਗਈ। ਤੁਸੀਂ ਬੱਕਰਾ ਸਾਰਿਆਂ ਨੂੰ ਦੂਰ ਹੋ ਕੇ ਦਿਖਾ ਦਿਓ ਬਾਈ, ਤੇ ਪੂਰੇ ਲੱਤਾਂ ਬਾਹਾਂ ਜਿਹੜੇ ਵੀ ਹੈਗੇ ਨੇ। ਫਿਰ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ ਵੀ ਕੀ ਮਾਹੌਲ ਹੈਗਾ, ਕਿੰਨੇ ਦਾ ਰੁਪਈਆ ਮੰਗਦਾ ਉਹ, ਕਿਹੜੀ ਨਸਲ ਆ ਗਈ, ਕਿੰਨੇ ਇੰਚ ਕੱਦ ਆ। ਆ ਜਾਓ ਬਾਈ ਜੀ। ਬਾਈ ਜੀ, ਪਹਿਲਾਂ ਤੁਸੀਂ ਤੁਹਾਡਾ ਨਾਮ ਦੱਸੋ ਜੀ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਤੁਹਾਡਾ ਪਿੰਡ ਕਿਹੜਾ ਜੀ?
ਆਲਮਪੁਰ ਬੋਦਲਾ ਜੀ।
ਥੋੜਾ ਉੱਚਾ ਬੋਲੋ, ਕਿਹੜਾ ਪਿੰਡ ਹੈ?
ਆਲਮਪੁਰ ਬੋਦਲਾ ਜੀ।
ਠੀਕ ਹੈ ਜੀ। ਤੁਹਾਡੇ ਇਹ ਕਿਹੜੀ ਨਸਲ ਦਾ ਬੱਕਰਾ ਜੀ?
ਇਹ ਜੀ ਸਰੋਹੀ ਨਸਲ ਦਾ।
ਸਰੋਹੀ।
ਬਿੱਟਲ ਨਹੀਂ ਹੈਗਾ ਜੀ।
ਬੀਟਲ ਨਹੀਂ ਗਏ?
ਨਾ, ਬਿੱਟਲਾ ਪਹਿਲੇ ਸਾਲ ਹੀ ਪਾਲੇ ਬਿੱਟਲ ਹੋ।
ਆ ਦੇਖੋ ਜੀ, ਬੀਟਲ, ਪਿਓਰ ਬੀਟਲ ਨਸਲ ਆ ਵੀਰੇ। ਇਹਦਾ ਮੂੰਹ ਸਿਰ ਦੇਖੋ, ਕੰਨ, ਇਹਦੇ ਹਾਈਟ ਪਤਾ ਤੁਹਾਨੂੰ ਕਿੰਨੀ ਇਹਦੀ ਮਿਣੀ ਹੈ?
ਬਿਆਲੀ ਆ ਜੀ।
ਬਿਆਲੀ ਇੰਚ ਹੈ ਜੀ। ਕੰਨਾਂ ਦੀ ਲੈਂਥ ਮਿਣੀ?
ਨਹੀਂ ਨਹੀਂ ਮਿਲੀ।
ਘੱਟੋ ਘੱਟ ਇਹ ਸੋਲਾਂ ਜਾਂ ਸਤਾਰਾਂ ਇੰਚ ਕੰਨ। ਹਾਂ, ਬਿਆਲੀ ਇੰਚ ਦਾ ਹੋਊਗਾ ਨਹੀਂ ਤਰਤਾਲੀ ਦੇ। ਬਾਈ ਜੀ, ਦੂਰ ਹੋ ਕੇ ਦਿਖਾ ਦਿਓ ਬਾਈ ਨੂੰ ਕਿ ਮਾੜਾ ਬਿਆਲੀ ਇੰਚ ਆਪਣਾ ਹੋਇਆ। ਫੋਨ ਛੋਟਾ ਬੱਜਰੇ ਬੰਦ ਕਰ ਮੜੇ।
ਹਾਂ,
ਬਿਆਲੀ ਇੰਚ। ਬਾਈ ਜੀ, ਤੁਸੀਂ ਦੱਸੋ, ਤੁਹਾਡੇ ਕੋਲ ਇਹ ਘਰ ਦੀ ਆਪਦਾ ਘਰ ਘਰੇਲੂ ਆਪਦਾ ਤਿਆਰ ਕੀਤਾ ਹੋਇਆ ਵੀਰੇ?
ਘਰੋਂ ਤਿਆਰ, ਹਾਂ, ਆਪਦਾ ਜੀ, ਆਪਦਾ। ਹਾਂ, ਆ ਬੱਕਰੀ ਸੂਈ ਸੀ ਆਪਣੀ।
ਕੈ ਦੰਦਾ ਇਸ ਟਾਈਮ ਇਹ ਵੀਰੇ?
ਇਹ ਪੂਰੇ ਦੰਦ ਆ ਜੀ।
ਛੇ ਦੰਦਾ ਜੀ।
ਹਾਂ ਜੀ।
ਛੇ ਦੰਦਾ ਜੀ, ਠੀਕ ਹੈ। ਤੇ ਤੁਹਾਨੂੰ ਕਿੰਨੇ ਉਮਰ ਹੈ ਉਹਦੀ, ਉਮਰ ਕਿੰਨੀ ਹੋਣਾ ਇਸ ਟਾਈਮ?
ਇਹਦੀ ਸਾਢੇ ਤਿੰਨ ਸਾਲ ਦੇ ਲਗਭਗ ਹੈ ਜੀ।
ਸਾਢੇ ਤਿੰਨ ਸਾਲ ਦੇ ਲਗਭਗ ਉਮਰ ਹੈ ਜੀ।
ਹਾਂ ਜੀ।
ਠੀਕ ਹੈ ਵੀਰੇ। ਇਹ ਤੋਂ ਪਹਿਲਾਂ ਤੇ ਕਿੰਨਾ ਰੇਟ ਲੱਗ ਗਿਆ ਵੀਰੇ?
ਇਹਦੇ ਜੀ ਤੇਤੀ ਲੱਗ ਗਿਆ ਜੀ।
ਤੇਤੀ ਹਜ਼ਾਰ ਰੁਪਏ।
ਹਾਂ ਜੀ।
ਤੁਸੀਂ ਕਿੰਨੇ ਮੰਗੇ ਜੀ?
ਪੰਜਾਹ ਹਜ਼ਾਰ ਜੀ।
ਪੰਜਾਹ ਹਜ਼ਾਰ ਰੁਪਏ ਮੰਗਿਆ ਤੁਸੀਂ ਨੇ ਜੀ।
ਹਾਂ ਜੀ।
ਠੀਕ ਹੈ। ਤੁਹਾਡੇ ਨਾਲ ਮਤਲਬ ਕਿ ਜੇ ਕੋਈ ਜਿਹੜੇ ਇਹਦੇ ਤੁਸੀਂ ਨਾਲ ਰੱਖਿਓ, ਇਹਦੇ ਇਹਦੇ ਨਾਲ ਇਹਦੇ ਬਰੀਡ ਦੀ ਨੇ, ਇੱਕ ਅਲੱਗ-ਅਲੱਗ ਨਸਲ ਦੇ ਨੇ ਬੱਕਰੇ ਤੁਹਾਡੇ ਕੋਲ?
ਅਲੱਗ ਅਲੱਗ ਨੇ।
ਇਹ ਤੁਹਾਡੇ ਕੋਲ ਇਕੱਲੇ ਹੀ ਹੈ ਜੀ?
ਇਕੱਲੇ।
ਇਹਦੇ ਨੇ ਬੱਚਾ ਲੈਤਾ ਦੀ?
ਹਾਂ, ਬੱਕਰੀ ਸੂਈ ਸੀ ਆਪਣੀ ਘਰੋਂ ਜੀ।
ਤੁਹਾਡੇ ਘਰ ਦੀ ਬੱਕਰੀ ਹੋਊਗੀ।
ਹਾਂ ਹਾਂ ਹਾਂ।
ਇਹਨੂੰ ਦੀ ਖਾਣ ਪੀਣ ਨੂੰ ਕੀ ਕੁਛ ਪਾਉਣਾ ਜੀ?
ਇਹ ਜਿਹੜੇ ਸੋਆਬੀਨ ਜੀ, ਛੋਲੇ ਹੋ ਗਏ ਜੀ, ਮੱਕੀ, ਇਹ ਚੀਜ਼ ਹੈ ਜੀ, ਕਣਕ।
ਹਾਂ ਜੀ। ਹਾਂ ਜੀ। ਇਹ ਚੀਜ਼ ਹੈ। ਬਾਹਰੇ ਲੈ ਕੇ ਜਾਂਦੇ ਹੋ ਕਿ ਘਰੇ ਰਹਿੰਦਾ ਇਹ?
ਨਾ, ਚ- ਚ- ਚਰਾਈ ਜੀ।
ਚਰਵਾਹੇ ਚ ਜਾਂਦਾ ਇਹ।
ਹਾਂ, ਆਪ ਜਾਣਾ ਜੀ ਮੈਂ।
ਠੀਕ ਹੈ ਜੀ, ਆਪਦਾ ਜੀ। ਏਸੀ ਤੋਂ ਏਸੀ ਤੇ ਭਰਾਉਣੇ ਬੱਕਰੀਆਂ ਬੱਕਰੀਆਂ ਆਪਦੀ?
ਨਹੀਂ, ਖੱਸੀ ਹੈ ਜੀ ਆਪਣਾ, ਇਹ ਖੱਸੀ ਕਰਾਇਆ
ਇਹ ਖੱਸੀ ਹੈ ਜੀ। ਠੀਕ ਹੈ ਬਾਈ ਜੀ। ਇਹ ਬਰੀਡ ਨਹੀਂ ਲੈਂਦੇ ਵੀ, ਖੱਸੀ ਹੈ ਜੀ।
ਨਾ, ਖੱਸੀ ਹੈ ਜੀ।
ਠੀਕ ਹੈ ਬਾਈ। ਤੁਹਾਡਾ ਕੰਟੈਕਟ ਨੰਬਰ ਹੈਗਾ ਕੋਈ ਜੀ?
ਹਾਂਜੀ।
ਪਹਿਲਾਂ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਸਤਾਹਠ ਜੀ ਤਿਹੱਤਰ ਅੱਠ ਸੌ ਸੱਤਰ।
ਹਾਂ ਜੀ। ਇੱਕ ਵਾਰੀ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਸਤਾਹਠ ਜੀ ਤਿਹੱਤਰ ਅੱਠ ਸੌ ਸੱਤਰ।
ਬਾਈ ਜੀ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਤੇ ਬਾਈ ਦਾ ਨੰਬਰ ਮੈਂ ਸਕਰੀਨ ਤੇ ਦੇ ਦੂੰਗਾ ਤੇ ਬਾਈ ਨਾਲ ਕੰਟੈਕਟ ਕਰ ਲਿਓ ਜੇ ਕਿਸੇ ਨੇ ਬੱਕਰਾ ਲੈਣਾ ਹੈ। ਖੱਸੀ ਬੱਕਰਾ ਹੈਗਾ ਇਹ। ਠੀਕ ਹੈ ਵੀਰੇ, ਪੂਰੇ ਦੰਦ ਹੈਗਾ ਤੇ ਰੰਗ ਇਹਦਾ ਲੋਹਾ ਹੈਗਾ ਹਨਾ ਬਾਈ, ਲੋਹਾ ਰੰਗ ਹੈਗਾ।
ਹਾਂ।
ਤੇ ਰਹੀ ਗੱਲ ਨਸਲ ਦੀ, ਨਸਲ ਪੂਰੀ ਘੈਂਟ ਗੱਲਬਾਤ ਆ ਬਾਈ। ਦੇਖ ਲਓ, ਚੈੱਕ ਕਰ ਲਓ, ਸਿਰਾ ਗੱਲਬਾਤ ਆ। ਸਿੰਗ ਸੁੰਗ ਪੱਖੋਂ ਪੂਰਾ ਸਿਰਾ ਹੈਗਾ, ਕੰਨਾਂ ਕੁੰਨਾਂ ਤੋਂ ਵੀ ਪੱਖੋਂ ਪੂਰਾ ਸਿਰਾ ਹੈਗਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਕਰਨਾ ਸਬਸਕ੍ਰਾਈਬ। ਧੰਨਵਾਦ। ਜੈ ਹਿੰਦ, ਜੈ ਭਾਰਤ।
ਕੀ ਮੁੱਲ ਕਰਦਾ ਬਾਈ?
ਖੜ ਜਾ, ਗੱਲ ਕਰੂ।
ਥਣ ਕੱਲਾ ਕੱਲਾ।
ਆ ਦੇਖ, ਹਾਂ ਹਾਂ, ਕੱਲਾ ਕੱਲਾ ਬਾਈ ਜੀ, ਕੱਲਾ ਕੱਲਾ।
ਕਈ ਵਾਰੀ ਸਾਲੀਆਂ ਹਿੰਜੜੀਆਂ ਜੰਗਲੇ ਹਿੰਜੜੀਆਂ ਨਿਕਲ ਜਾਂਦੀਆਂ ਨੇ ਮੇਮਣੀਆਂ ਪੰਜਾਂ ਸਭ ਸੁਰੇ ਪਸ਼ੂ ਦੇ ਸਹੀ ਕਰਕੇ ਦੇਖੋ।
ਨਹੀਂ, ਆ ਆ ਦੇਖੋ ਜੀ, ਕੱਲੇ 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 ਬਾਈ। ਨਹੀਂ, ਸਹੀ ਗੱਲ।
ਬਾਬਾ ਜੋੜੇ ਹੀ ਲੈਣੇ।
ਨਾ ਕਹਿ ਕਰੋ, ਜੋੜੇ ਦਾ ਸੌਦਾ ਕਰੋ ਬਾਬਾ,
ਜੋੜਾ ਹੀ ਚੱਕ ਦਿਓ ਫਿਰ ਤਾਂ। ਹੁਣ ਤਾਂ ਕੱਲੀ ਲੈ ਫੜੇ ਭਾਵੇਂ ਇੱਕ ਲੈ ਲਓ, ਆਪਾਂ ਤਾਂ ਕੋਈ ਜੋੜਾ ਲੈਣਾ, ਜੋੜਾ ਭਾਵ
ਜੋੜੇ 'ਚ ਫਾਇਦਾ ਰਹੋਗੇ।
ਜੋੜੇ ਦਾ ਬਸ ਆ ਛੱਡ ਦੇ।
ਨਾਲ
ਬਾਬੇ ਝੂਮਰ ਪਾ ਦੇ, ਝੂਮਰ ਥੋੜੀ ਜੀ ਝੂਮਰ ਪਾ ਦੇ।
ਅੱਛਾ, ਤੋਹਫਾ ਹੀ ਕੱਢ ਲਿਆ,
ਹਾਂ
ਤੋਹਫਾ ਹੀ ਕੱਢ ਲਿਆ।
ਹੱਥ ਮੇਰਾ
ਜਾਮਾ ਰਿੰਦਾ ਲੀਲਾ ਸੁਆਰੇ
ਸਾਡੇ ਦੋਨੇ ਭਰਾਵਾਂ ਦੀ ਸੈਲਫੀ ਲੈ ਲੈ ਇੱਕ। ਹੁਣ ਤੂੰ ਬੋਲੇ ਨਾ, ਥੋੜਾ ਜਿਹਾ ਬੋਲ
ਕਿਵੇਂ ਆ ਮਨੇ, ਕਿਵੇਂ ਆ ਮਨੇ?
ਸਮਾਈਲ ਪਲੀਜ਼।
ਹੈ। ਸਾਹਮਣੇ ਵਾਲੀ ਮੰਡੀ ਥੋੜਾ ਬੋਲੀ, ਮਾੜਾ ਬੋਲੀ ਭਰਾ ਦੇ ਬਾਰੇ ਬੋਲ।
ਹਾਂ ਹਾਂ ਦੱਸ, ਕੋਈ ਨਹੀਂ ਕਰਦੇ ਆ ਗੱਲ। ਹਾਂ ਬਈ, ਕੀ ਮੰਗਦਾ?
ਆਖਿਆ ਮੈਂ ਬਾਈ
ਕੀ ਸੱਤ
ਹਾਂ, ਬੀੜੀ ਬੰਦ ਕਰ ਦੇ ਵੀਰਾ ਬਣ
ਮੰਗਣ ਨੂੰ ਮੈਂ ਕਿਤੇ ਮਰਜ਼ੀ ਮੰਗ ਚੀਜ਼ ਨਹੀਂ, ਚੀਜ਼ ਤਾਂ ਦੇਖੋ ਬਾਈ ਜੀ।
ਦੀ ਚੁੰਗੜ ਬੱਚਾ ਇਹਦਾ ਸੱਤ ਵੱਟੇਗਾ ਤੂੰ? ਉਹ ਚੀਜ਼ ਮੈਂ ਰੋਜ਼ੇ ਦੇ ਦਾਂ, ਤੂੰ ਸਾਡੇ ਨਾਲ ਕਲਾਕਾਰ ਕਿੱਥੇ ਜੰਮ ਪਿਆ?
ਹਾਂ, ਬਾਕੀ ਤੁਸੀਂ ਦੱਸਣਾ, ਤੁਸੀਂ ਦੱਸਣਾ ਬਾਈ। ਚਲੋ ਠੀਕ ਹੈ, ਬਾਕੀ ਤੁਸੀਂ ਦੱਸਣਾ, ਆਪਾਂ ਦਾ ਨਹੀਂ।
ਬਾਬਾ ਪਸੰਦ ਆ ਮੇਮਣੀ? ਹਾਂ
ਆ ਕਿ ਮੈਂ ਤੇਰੇ ਤੇਰੇ ਪਸੰਦ ਹੋਣੀ ਚਾਹੀਦੀ। ਬਸ ਜਿਹੜੀ ਮਰਜ਼ੀ ਆਪਣੇ ਭਾਅ ਦੇ, ਜਿਹੜੀ ਮਰਜ਼ੀ ਦੇ, ਦੋਨੇ ਲੈਣੀਆਂ ਦੋਨੇ ਹੀ ਪਾ ਲਓ।
ਹੋਰ ਟਿਕ ਜਾ, ਟਿਕ ਵਗ ਜਾ, ਵਗ ਜਾ, ਵਗ ਜਾ।
ਔਰ ਬਰਬਰੀ ਲਿਖਿਆ ਦੀ ਸ਼ਰਟ ਤੇ
ਕਰਤੀ ਸਲਾਮ ਬਸ ਮੈਨੂੰ ਹੁਣ।
ਕੱਲ ਨੂੰ ਖਾ ਖਾ ਲਾਂਗੇ ਰੋਟੀ ਕਮਾ ਕੇ। ਹਾਂ ਭਲਾ ਇੰਨੇ ਦੀ ਹੈ ਤੈਨੂੰ ਸੱਤ ਮੰਗ
ਨਜਾਇਜ਼ ਮੰਗ।
ਬਾਕੀ ਤੁਸੀਂ ਖੜੇ ਹੋ ਜੇ ਮਰਜ਼ੀ।
ਆ ਜਾਏ ਜੇ ਕਰੂੰ ਮੇਰਾ ਮਿੱਤਰ।
ਬਸ ਮੇਮ ਨਹੀਂ ਵੇਖ ਲਓ ਤੁਸੀਂ ਆਪ ਹੀ ਦੇਖ।
ਪੈਂਤੀ ਸੌ ਦੀ, ਚਾਰ ਹਜ਼ਾਰ ਦੀ।
ਪਿੱਛੇ ਨੂੰ ਕਰੀ ਮੜੇ, ਇਹਨੂੰ ਪਿੱਛੇ ਨੂੰ ਕਰੀ।
ਨਹੀਂ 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 ਬਾਈ ਜੀ,
ਬਸ ਠੀਕ ਹੈ।
ਬਸ
ਨਹੀਂ ਨਹੀਂ ਮੰਨਿਆ ਕਰੋ ਬਾਈ।
ਜਿਹੜੀ ਗੱਲ ਇਹਨੇ ਕਹਿਤੀ, ਇਹਨੇ ਜਿਹੜੀ ਕਹਿਤੀ
ਨਹੀਂ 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 ਬਾਈ, ਨਹੀਂ ਨਹੀਂ ਬਾਈ,
ਗਰੀਬ ਮਾਰਨਾ ਕਰੋ, ਰੇਟ
ਪੰਤਾਲੀ ਸੌ ਵੀ ਨਹੀਂ ਰਹਿਣ ਦੇ।
ਬਾਈ ਜੀ।
ਮੁੱਲ ਮਲਾਈ ਕਰੋ, ਗਰੀਬ ਮਾਰਾ ਉਹ ਵਿਚਾਰਾ ਗਰੀਬ ਬੰਦਾ ਹੈ, ਹਿਸਾਬ ਦਾ ਰੇਟ ਕਰੋ।
ਹਾਂ ਜਿਹੜੀ ਗੱਲ, ਹਾਂ
ਉਹ ਵਿਚਾਰੀ ਵੇਖੋ ਯਾਰ ਅਗਲੇ ਦੌਰ।
ਇਹ ਤੈਨੂੰ ਪੂਰੇ ਦੀ ਬਣੂ ਪੁੱਗਦੀ ਆ।
ਨਾ ਨਾ
ਨਾ ਰਹਿਣ ਦੇ ਰਾਜੂ, ਪੰਤਾਲੀ ਸੌ ਦੀ। ਗੱਲ ਸੁਣ, ਮੇਮ ਨਹੀਂ ਵਧੀਆ ਕੁਆਲਿਟੀ ਹੈ, ਅੱਖ ਕੰਨੀ ਨਾ ਜਾ,
ਫਿਰ ਫੈਟੀ ਨਹੀਂ, ਫਿਰ ਇਹਨੂੰ ਕੀ ਫਾਇਦਾ ਬਾਈ ਜੀ। ਹਾਂ ਹਾਂ, ਜਿਹੜੀ ਚੀਜ਼ ਦੇਖੋ।
ਹਾਂ,
ਦੇ ਦੇ ਨੂੰ ਪੰਜ ਹਜ਼ਾਰ ਰੁਪਏ। ਚੱਲ
ਕੁਆਲਿਟੀ ਦੀ ਹੈ। ਮੈਂ ਕੰਨਾਂ ਕੁੰਨਾਂ ਦੀ
ਚਲੋ ਠੀਕ
ਕੁਆਲਿਟੀ ਦੀ ਪੱਠ
ਉਹ ਛੋਟੇ ਭਾਈ
ਲੰਬੀ ਬੜੀ ਹੈ, ਦੂਈ ਉਹਨੂੰ ਛੱਡਤੀ।
ਸਹੀ ਗੱਲ,
ਹਾਂ, ਪੱਠੇ ਦੇ ਐ ਜਾਵਾਂਗੇ ਸਿੰਘ ਤੇ ਐ ਨੂੰ ਪਿੱਛੇ ਨੂੰ।
ਚਲੋ
ਹਾਂ
ਕੁਆਲਿਟੀ ਵਾਲੀ ਕੁੱਟ ਕੁੱਟ ਕੇ ਭਰੀ ਪਈ ਇਸ ਕੁਆਲਿਟੀ ਦਾ।
ਕੰਨ ਵੀ ਵਧੀਆ ਨੇ।
ਪਤਾ ਕਰ ਬਈ।
ਨਹੀਂ, ਸਿੰਗੀ ਸੁੰਗੀ ਦੀ ਓਕੇ ਹੈ।
ਓਕੇ,
ਉਹ ਆਪਾਂ ਉਹ ਬਾਈ ਮੈਨੂੰ ਪਤਾ ਹੈ, ਉਹ ਛੱਡਤੀ ਆਪਾਂ ਦੂਈ
ਦੇਖ ਲੈ ਰਾਜੂ ਸਿੰਘ, ਦੇਖ ਲੈ, ਹਾਲ ਤਾਂ
ਆ ਆਪਣੇ ਭਾਵੇਂ ਤਾਂ ਆ ਲੈ ਕੇ ਜਣੀ ਆ ਲੈ ਜਾਓ,
ਨਾ ਵਧੀਆ
ਸੌਦਾ ਨਹੀਂ ਹੋਇਆ ਆਪਣਾ ਚੱਜ ਨਾਲ।
ਆਪਾਂ ਨੂੰ ਇਹ ਵੀ ਕੋਈ ਨਹੀਂ। ਆ ਛੱਡ ਦਿਓ, ਭਾਵੇਂ ਆ ਲੈ ਜਾਓ,
ਨਾ ਦੇਖ ਲਈ
ਦੇਖ ਲਵਾਂ ਮੈਂ ਇੱਕ ਵਾਰੀ।
ਜਿਹੜੀ ਮਰਜ਼ੀ ਲੈ ਜਾਓ।
ਹਾਂ, ਚੈੱਕ ਕਰ ਲੈ ਵੀਰੇ, ਕਰ ਲੈ।
ਹਾਂ
ਹਾਂ ਚੰਗੀ ਹੈ ਮੈਂ
ਫੇਰ ਆਪਾਂ ਨੂੰ ਪਤਾ ਹੀ ਹੈ, ਕੋਈ ਮਹਿੰਗੀ ਨਹੀਂ ਹੈਗੀ।
ਦੇਖੋ ਬਈ ਬੰਦਾ ਇੱਧਰ
ਉਹ ਚੱਲ ਮਹਿੰਗੀ ਸਸਤੀ ਕਹਿੰਦੀ ਲੈ ਲਈ, ਲੈ ਲਈ ਯਾਰ।
ਇਹ ਤਾਂ ਬਣੂਗੀ ਇਹਦਾ ਵੀਹ ਹਜ਼ਾਰ ਦੀ।
ਆਇਆ ਹੋਇਆ ਬਾਈ ਜੀ, ਮਾੜਾ ਜਿਹਾ ਦੇਖ ਲਓ ਇੱਧਰ ਵੀਰ ਜੀ, ਇੱਕ ਮਿੰਟ ਵੀਰ ਜੀ।
ਸਹੀ ਗੱਲ।
ਹਾਂਜੀ
ਆ ਛੋਟਿਆ
ਲਿਖਿਆ ਹੀ
ਉਹ ਇੱਕ ਪਾਸੇ ਤਾਂ ਆਪਣੀ, ਉਹ ਇੱਕ ਪਾਸੇ ਹੋ ਗਈ ਉਹ। ਵੀਰੇ ਯਾਰ ਐ ਨਾ ਕਰੋ, ਆਪਾਂ ਉਹਨੂੰ
ਆ ਗਿਆ
ਉਹ ਯਾਰ ਹੁਣ ਬਾਲੇ ਦੀ ਗੱਲ ਕਹੀ ਜਾਂਦਾ ਬਾਈ ਯਾਰ, ਹੁਣ ਤਾਂ ਕਮਾਲ ਹਾਂ,
ਵੀ ਨੀ ਧੱਕਾ ਕਰਦੇ ਮਾਲ ਪਾਉਂਦੇ। ਕੀ ਸੌ ਪੰਜਾਹ ਦੀ ਸੌ ਪੰਜਾਹ ਦੀ ਗੱਲ ਨਾ ਕਰੋ। ਆਪ ਹੀ ਕਰ ਦਿਓ।
ਇੱਕ ਗੱਲ ਦੱਸਾਂ, ਮੈਨੂੰ ਖੁਸ਼ੀ ਤੋਂ ਜੋ ਮਰਜ਼ੀ ਦੇ ਦੀ, ਕੋਈ ਤੇਰੇ ਨਾਲ ਧੱਕਾ ਨਹੀਂ ਗਰੀਬ ਨਾਲ।
ਦੱਸ ਦਿਓ। ਠੀਕ ਹੈ, ਸਹੀ ਹੈ,
ਖੜ ਜਾ ਰਾਜੂ ਆ ਓਏ।
ਆਪਣੇ ਪਿੰਡ ਦੇ ਬੰਦੇ ਨੇ, ਮੈਂ ਤਾਂ ਇੱਕ ਰੁਪਈਆ ਨੀ ਲੈਂਦਾ, ਮੇਰੇ ਪਿੰਡ ਦੇ ਨੇ,
ਸਹੀ, ਬਿਲਕੁਲ ਸਹੀ,
ਦੜਬੇ ਦੇ ਨੇ ਇਹ ਬਾਈ,
ਜ਼ਿਮੀਂਦਾਰ ਬੰਦੇ ਨੇ।
ਸਹੀ ਹੈ।
ਦੜਬੇ ਤੋਂ ਅਸੀਂ ਸੁਨਾਮ ਤੋਂ ਆ ਫਿਰ ਯਾਰ ਤੇਰੇ ਲਵੇ
ਲਿਖਾਈ ਕਰਾ ਦੇ ਬਸ, ਚਾਹੇ ਛੋੜ ਕਰ ਦੇ ਸੌ,
ਚੱਲ
ਆ।
ਚਾਹੇ ਸੌ ਛੋੜ ਕਰ ਦੋਏ ਪਾਸੇ ਲਿਖਾਈ ਬਈ ਇਹ ਕਰਾ ਦੂੰ।
ਕਰਾ ਦਿਆਂਗੇ ਭਾਈ, ਹੋਰ ਕੀ ਹੁਣ ਕਹੀ ਦਿੱਤਾ ਤੂੰ। ਚੱਲ ਬਸ ਠੀਕ।
ਖੁਸ਼ ਹੈ? ਦੇ ਪੈਸੇ ਤਾਂ ਦੇ ਉਹਨੂੰ।
ਦੇ ਪੈਸੇ ਵੀ ਬਾਈ ਨਾਲ ਲਿਖਵਾਈ ਹੁੰਦਾ
ਇਹਨੇ ਬੰਦੇ ਨੇ ਆਪਣੀ ਇੱਜ਼ਤ ਕਰੀ ਹੈ।
ਪੂਰੀ ਜਮਾ ਕਰੀ ਆ
ਬਾਈ।
ਮੈਨੂੰ ਖੁਸ਼ੀ ਤੋਂ
ਬਈ।
ਨਹੀਂ
ਬਸ ਇੱਕ ਨੋਟ ਦੇ ਦੇ।
ਡਟ
ਹਰੇਕ ਤੋਂ ਦੋ ਸੌ ਲੈਣਾ ਤਾਂ ਸੌ ਹੀ ਲਊਂ। ਪਤਾ ਹੈ ਖਾਨ ਨੂੰ ਮੇਰਾ।
ਲਓ ਜੀ, ਸੌਦਾ ਹੋ ਗਿਆ ਦੋ ਸੌ ਘੱਟ ਪੰਜ ਹਜ਼ਾਰ ਵਿੱਚ ਹੀ ਲਿਖਾਈ ਆ ਗਈ।
ਹਾਂ ਬਹੁਤਾ ਸਿਆਣਾ।
ਉਹ ਦਊਗਾ।
ਕਿਉਂ ਮਲਕੀਤ?
ਆਪਣਾ ਬੰਦਾ ਦਊਗਾ। ਕੋਈ ਨਾ, ਮੈਂ ਨਾ ਕਦੇ ਪੰਜ ਸੌ ਦੇ, ਪੰਜ ਸੌ ਦਊ ਤੁਹਾਨੂੰ।
ਨਾ, ਆਪਾਂ ਵੱਧ ਵੱਧ ਨਹੀਂ ਲੈਣੀ।
ਭੱਜਣ ਵਾਲਿਆ ਕਿ ਆਹ
ਨਾ ਨਾ ਨਾ, ਵੱਧ ਲੈਂਦੀ ਨਹੀਂ ਆਪਾਂ। ਲੰਬੇ ਸਮੇਂ ਵਰਤਣਾ ਲੋਕਾਂ ਨਾਲ। ਲਓ ਜੀ, ਆ ਸੌ ਮਿੰਦੇ ਦੇ ਉੱਥੇ ਦੋ ਸੌ ਪਤਾ ਲਿਖਿਆ ਹੀ। ਜਾ ਵੀ ਮੁੰਡਿਆ, ਇਹਦੇ ਨਾਲ ਪਰਚੀ ਲੈ।
ਦੇ ਦੇ ਇਹਨੂੰ ਸੌ ਰੁਪਏ ਦੇ ਦੇ। ਕਰਾ ਲਓ ਪਰਚੀ ਭਾਈ।
ਸੌ ਮਿੰਟ।
ਲਓ, ਬੱਕਰਾ ਸੌਦਾ ਹੁੰਦਾ ਬਈ, ਦੇਖ ਸਕਦੇ ਹੋ ਤੁਸੀਂ।
ਦਊਗਾ ਰਾਜੂ ਦਊ।
ਆ ਮੇਮਣੀ ਮੈਂ ਛਾਂਟ ਕੇ ਫੜੀ ਆ, ਵਧੀਆ।
ਉਹ ਚੱਲ ਕੋਈ ਨਹੀਂ।
ਹੋਰ ਤਾਂ ਨੀ ਲੈਣੀ ਬਾਬੇ?
ਨਾ ਨਾ, ਠੀਕ ਹੈ।
ਜੋੜੀ ਬਹੁਤ ਹੈ।
ਬਾਤੂ ਹੈ ਆਏ ਪਾਲ ਲਓ ਪਹਿਲਾਂ।
ਹਾਂ, ਕਰਮਾਂ
ਚੱਲੀਏ।
ਪਾਲਾ ਰਾਜੂ।
ਬਸ ਕੋਈ ਨਾ।
ਲੈ ਪਰਚੀ ਕਰਾਇਆ ਜਾ ਕੇ ਇਹਨਾਂ ਨੂੰ।
ਚਲਾਓ ਬਾਈ,
ਪਰਚੀ ਕਰਾਇਆ ਜਾ ਕੇ ਜਾਓ। ਜਾਓ
ਲਾ
ਆਓ ਆਓ।
ਕਰਾਇਆ।
ਮੈਂ।